ਦੇ ਉੱਤੇ, ਜਿੱਥੇ ਆਪਾਂ ਗੱਲਬਾਤ ਕਰ ਰਹੇ ਹਾਂ ਪੰਜ ਜੂਸ ਪੰਜ ਜੂਸ ਬੋਡੀ ਸਰਵਿਸ ਦੇ ਬਾਰੇ। ਤਾਂ ਦੋਸਤੋ, ਇਸ ਤਰ੍ਹਾਂ ਹੀ ਜਿਵੇਂ ਰੋਜ਼ ਆਪਾਂ ਆਨਲਾਈਨ ਦੇਖ ਰਹੇ ਹਾਂ, ਆਫਲਾਈਨ ਵੀ ਸਾਨੂੰ ਕੋਈ ਵੀਰ ਮਿਲਿਆ ਹੋਣਾ ਜਿਨ੍ਹਾਂ ਨੇ ਯੂਜ਼ ਕੀਤਾ ਹੋਊਗਾ। ਕਈ ਵਾਰੀ ਸਾਡਾ ਫੇਥ ਬਣ ਜਾਂਦਾ, ਕਈ ਵਾਰੀ ਨਹੀਂ ਵੀ ਬਣਦਾ, ਕਿਉਂਕਿ ਬਹੁਤ ਪਰਿਵਾਰਾਂ ਦੀ ਜਿਹੜੀ ਡਿਮਾਂਡ ਹੈਗੀ ਹੈ ਵੀ ਅਸੀਂ ਉਹ ਪਰਿਵਾਰਾਂ ਨੂੰ ਮਿਲ ਸਕੀਏ, ਸਾਨੂੰ ਨੰਬਰ ਚਾਹੀਦੇ ਨੇ, ਸਾਨੂੰ ਐਡਰੈਸ ਦੱਸੋ। ਕਾਫੀ ਟਾਈਮ ਤੋਂ ਇਸ ਤਰ੍ਹਾਂ ਦੇ ਮੈਸੇਜ ਆ ਰਹੇ ਸੀ, ਤਾਂ ਅਸੀਂ ਨੇ ਇੱਕ ਪ੍ਰਯਾਸ ਕੀਤਾ ਵੀ ਕਿਉਂ ਨਾ ਉਹ ਪਰਿਵਾਰ ਜਿਨ੍ਹਾਂ ਨੇ ਕੁਛ ਟਾਈਮ ਪਹਿਲਾਂ ਯੂਜ਼ ਕਰਕੇ ਵਧੀਆ ਰਿਜ਼ਲਟ ਲੈ ਚੁੱਕੇ ਨੇ, ਉਹਨਾਂ ਦੀਆਂ ਵੀਡੀਓ ਬਣਾ ਕੇ ਪਾਈਆਂ ਜਾਣ, ਉਹਨਾਂ ਦੇ ਨੰਬਰ ਪਾਏ ਜਾਣ, ਤਾਂ ਕਿ ਉਹਨਾਂ ਨੂੰ ਉਹਨਾਂ ਦੀ ਪ੍ਰੋਬਲਮ ਦਾ ਸੋਲੂਸ਼ਨ ਮਿਲ ਸਕੇ, ਉਹਨਾਂ ਨੂੰ ਫੇਥ ਬਣ ਸਕੇ, ਉਹਨਾਂ ਦਾ ਵਿਸ਼ਵਾਸ ਬਣ ਸਕੇ। ਤਾਂ ਦੋਸਤੋ, ਅੱਜ ਇਸ ਤਰ੍ਹਾਂ ਹੀ ਆਪਣੇ ਨਾਲ ਵੀਰ ਹੈਗੇ ਨੇ ਗੁਰਸ਼ਰਨ ਸਿੰਘ ਜੀ। ਇਹ ਐਡਰੈਸ ਆਪਣਾ ਆਪੇ ਦੱਸਣਗੇ ਕੀ ਕੀ ਪ੍ਰੋਬਲਮ ਆ ਸੀ। ਤਾਂ ਆਪਾਂ ਸਟਾਰਟਅਪ ਕਰਦੇ ਹਾਂ। ਹਾਂਜੀ, welcome ਆ ਜੀ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਜੀ, ਮੇਰਾ ਨਾਮ ਗੁਰਸ਼ਰਨ ਸਿੰਘ, ਪਿੰਡ ਮੌ ਸਾਹਿਬ, ਜ਼ਿਲ੍ਹਾ ਜਲੰਧਰ। ਮਤਲਬ ਡੈਡੀ ਨੂੰ ਪ੍ਰੋਬਲਮ ਸੀ ਕਾਫੀ ਟਾਈਮ ਤੋਂ, ਜਿੱਦਾਂ ਦਸ ਬਾਰਾਂ ਸਾਲ ਹੀ ਹੋ ਗਏ ਸੀ।
ਓਕੇ ਓਕੇ
ਮਤਲਬ ਬੀ ਪੀ ਦੀ ਪ੍ਰੋਬਲਮ ਸੀ, ਸਾਹ ਦੀ ਪ੍ਰੋਬਲਮ ਸੀ, ਤੁਰਿਆ ਨਹੀਂ ਜਾਂਦਾ ਸੀ, ਬਾਥਰੂਮ ਤੱਕ ਤੁਰ ਕੇ ਵੀ ਨਹੀਂ ਜਾ ਸਕਦੇ ਸੀ ਅਤੇ ਦਿੱਕਤ ਕਾਫੀ ਹੋਈ, ਮਤਲਬ weight ਵੀ ਉਹ ਕਾਫੀ ਹੋ ਗਿਆ ਸੀ, ਇੱਕ ਕੁਇੰਟਲ ਪੰਦਰਾਂ ਕਿੱਲੋ ਤੋਂ ਕਾਫੀ ਉੱਪਰ ਹੀ ਸੀ। ਜਿੱਦਾਂ ਮਤਲਬ ਕਾਫੀ ਪ੍ਰੋਬਲਮ ਹੁੰਦੀ, ਮਤਲਬ ਚਾਰ ਪੰਜ ਸਾਲ ਤੋਂ ਤਾਂ ਬਿਲਕੁਲ ਹੀ ਮਤਲਬ ਗੋਲੀਆਂ ਖਾਣੀ ਖਾਣੀ ਫੇਰ ਤੁਰਨਾ, ਨਹੀਂ ਤਾਂ ਨਹੀਂ, ਨਹੀਂ ਤਾਂ ਮੰਜੇ 'ਤੇ ਬੈਠੇ ਰਹਿਣਾ।
ਓਕੇ ਓਕੇ
ਡਾਕਟਰ ਨੇ ਪੱਕੀਆਂ ਗੋਲੀਆਂ ਲਾਤੀਆਂ ਸੀ ਵੀ ਤੁਸੀਂ ਆਹ ਗੋਲੀ ਤੋਂ ਬਿਨਾਂ ਰਹਿ ਨਹੀਂ ਸਕਦੇ ਸੀ। ਇੱਕ ਦਿਲ ਦੀ ਪ੍ਰੋਬਲਮ ਹੁੰਦੀ ਗੋਲੀ, ਉਹ ਪੱਕੀ ਲਾਤੀ ਸੀ।
ਓਕੇ
ਮਤਲਬ ਮੈਨੂੰ ਪਤਾ ਲੱਗ ਗਿਆ ਸੀ ਆਹ ਗੋਲੀ ਆਹ ਦੇ ਦਿਓ ਵੀ ਠੀਕ ਆ, ਇਹ ਪਤਾ ਲੱਗ ਗਿਆ ਵੀ ਗੋਲੀ ਕਿਹੜੀ ਖਾਣੀ ਹੈ। ਫਿਰ ਉਸ ਤੋਂ ਬਾਅਦ ਚੱਲੇ ਚਲੀ ਗਏ। ਫਿਰ ਮੇਰੇ ਫੁੱਫੜ ਜੀ ਨੇ ਬੈਲਗੇ ਤੋਂ ਉਹਨਾਂ।
ਇਹ ਕਿੰਨੇ ਕੁ ਸਾਲਾਂ ਤੋਂ ਇਹ ਰੈਗੂਲਰ ਦਵਾਈਆਂ ਵੀ ਬਹੁਤ ਦਵਾਈਆਂ ਹੋਣੀਆਂ ਤੁਸੀਂ ਨੇ?
ਹਾਂਜੀ ਹਾਂਜੀ, ਇਹ ਦਸ ਸਾਲ ਤੋਂ ਲੈ ਦੇ ਰਹੇ ਆ, ਕਾਫੀ ਟਾਈਮ ਤੋਂ ਹੀ।
ਓਕੇ, ਮਤਲਬ ਕਿੰਨੇ ਕੁ ਟਾਈਮ ਤੋਂ ਪ੍ਰੋਬਲਮ ਸੀ ਇਹ?
ਦਸ ਦਸ ਸਾਲ ਤੋਂ, ਦਸ ਪੰਜ ਉੱਪਰ ਹੀ ਹੋ ਗਏ, ਜਿੱਦਾਂ ਮਤਲਬ ਪੰਜ ਸਾਲ ਤੋਂ ਬਿਲਕੁਲ ਜ਼ਿਆਦਾ ਹੀ ਹੋ ਗਿਆ ਸੀ।
ਦਸ ਸਾਲ ਤੋਂ ਪ੍ਰੋਬਲਮ ਸੀ। ਓਕੇ,
ਜਿੱਦਾਂ ਪੈਰਾਂ ਸੋਜ, ਜਿੱਦਾਂ ਉਂਗਲੀ ਪੂਰੀ ਵੜ ਜਾਂਦੀ ਸੀ ਪੈਰਾਂ 'ਚ ਕਾਫੀ।
ਅੱਛਾ ਅੱਛਾ ਅੱਛਾ, ਇੰਨੀ ਸੋਜ ਆ ਜਾਂਦੀ ਸੀ।
ਹਾਂਜੀ,
ਜਿਵੇਂ ਤੁਸੀਂ ਡਾਕਟਰਾਂ ਕੋਲ ਲੈ ਕੇ ਜਾ ਰਹੇ, ਕੀ ਕਹਿੰਦੇ ਸੀ?
ਨਹੀਂ ਕੁਛ ਨਹੀਂ ਕਹਿੰਦੇ, ਬਸ ਠੀਕ ਹੋ ਜੂਗਾ, ਠੀਕ ਹੋ ਕਹਿੰਦੇ। ਮਤਲਬ ਜਦੋਂ ਖਾਂਦੇ ਸੀ ਉਸ ਟਾਈਮ ਮਾੜਾ ਮੋਟਾ ਆਰਾਮ ਮਿਲਦਾ ਸੀ, ਨਹੀਂ ਤਾਂ ਦੁਬਾਰਾ ਵਾਪਸ ਉਹੀ ਮਤਲਬ।
ਮਤਲਬ ਦਸ ਸਾਲ ਤੋਂ ਰੈਗੂਲਰ ਦਵਾਈਆਂ ਚੱਲ ਰਹੀਆਂ ਸੀ
ਹਾਂ, ਰੈਗੂਲਰ ਮਤਲਬ ਪੰਜ ਸਵੇਰ ਨੂੰ, ਦੁਪਹਿਰ ਨੂੰ ਪੰਜ, ਮਤਲਬ ਪੰਦਰਾਂ ਸੋਲਾਂ ਗੋਲੀਆਂ ਡੇਲੀ ਦੀਆਂ ਦੀਆਂ ਸੀ।
ਡੇਲੀ। ਓਕੇ ਓਕੇ ਜਿਵੇਂ ਤੁਸੀਂ ਬੋਡੀ ਸਰਵਿਸ ਤੁਹਾਡੇ ਕੋਲ ਐਂਟਰੀ ਹੁੰਦੀ ਹੈ, ਮਤਲਬ ਬੋਡੀ ਸਰਵਿਸ ਤੇ ਵਿਸ਼ਵਾਸ ਤੁਹਾਨੂੰ ਕਿੱਦਾਂ ਬਣਿਆ?
ਹਾਂਜੀ, ਜਿੱਦਾਂ ਮੇਰੇ ਫੁੱਫੜ ਜੀ ਹੈ ਬੈਲਗੇ ਤੋਂ, ਉਹਨਾਂ ਨੂੰ ਬੱਤੀ ਸਾਲ ਤੋਂ ਪ੍ਰੋਬਲਮ ਸੀ, ਜਿੱਦਾਂ ਆਕਸੀਜਨ ਦੀ ਪ੍ਰੋਬਲਮ ਸੀ।
ਓਕੇ,
ਉਹਨਾਂ ਤੋਂ ਬੈੱਡ ਬੈੱਡ 'ਤੇ ਪੈਸੇ ਉੱਠ ਹੀ ਨਹੀਂ ਸਕਦੇ ਕਦੇ ਵੀ, ਸੋਚ ਹੀ ਨਹੀਂ ਸਕਦੇ ਵੀ ਉਹ ਉੱਠ ਸਕਦੇ ਨਹੀਂ ਉੱਠ ਸਕਦੇ।
ਅੱਛਾ, ਵੀ ਉਹ ਚੱਲ ਪਏ, ਓਕੇ ਹੋ ਗਏ, ਉੱਥੋਂ ਫੇਥ ਬਣ ਗਿਆ ਤੁਹਾਡਾ।
ਹਾਂਜੀ ਹਾਂਜੀ, ਉਹਨਾਂ ਨੇ ਸਾਨੂੰ ਦੱਸਿਆ, ਕਿਉਂਕਿ ਅਸੀਂ ਦਵਾਈਆਂ ਕਾਫੀ ਖਾ ਚੁੱਕੇ ਚੁੱਕੇ ਨਹੀਂ, ਇਹ ਵੀ ਯੂਜ਼ ਕਰਕੇ ਦੇਖੀਏ ਨਾ।
ਨਹੀਂ ਬਿਲਕੁਲ, ਅੱਜ ਸਾਰੇ ਦੋਸਤੋ ਘਰਾਂ 'ਚ ਇਹ ਪ੍ਰੋਬਲਮਾਂ ਹੈਗੀਆਂ ਨੇ, ਇਕੱਲੇ ਇਕੱਲੇ ਘਰਾਂ 'ਚ ਦਿੱਕਤਾਂ ਨੇ। ਇਹ ਗੱਲ ਸਮਝਣ ਵਾਲੀ ਜ਼ਰੂਰੀ ਹੈ, ਕਿਉਂਕਿ ਭਾਈ ਸਾਹਿਬ ਨੂੰ ਪਤਾ ਲੱਗਿਆ ਇਹਨਾਂ ਦੇ ਰਿਸ਼ਤੇਦਾਰੀ 'ਚ ਵਧੀਆ ਰਿਜ਼ਲਟ ਆਇਆ, ਫੇਥ ਬਣਿਆ, ਇਹਨਾਂ ਨੇ ਰਿਜ਼ਲਟ ਲਿਆ। ਤਾਂ ਕਿੰਨੇ ਕੁ ਦਿਨਾਂ ਬਾਅਦ ਰਿਜ਼ਲਟ ਆ ਗਿਆ ਸੀ?
ਜੀ, ਇਹ ਵੀਹ ਦਿਨਾਂ ਬਾਅਦ ਪਤਾ ਲੱਗਣ ਲੱਗ ਪਿਆ ਸੀ, ਜਿੱਦਾਂ ਸਾਹ ਦੀ ਪ੍ਰੋਬਲਮ ਥੋੜ੍ਹੀ ਘੱਟ ਗਈ ਸੀ, ਜਦੋਂ ਤੁਰਨ 'ਚ ਬਾਥਰੂਮ ਤੱਕ ਵੀ ਜਾਣਾ ਔਖਾ ਹੋ ਜਾਂਦਾ ਸੀ, ਜਦੋਂ ਸਾਹ ਫੁੱਲਣ ਪੈਂਦਾ ਸੀ।
ਓਕੇ ਸਾਹ ਫੁੱਲ ਜਾਂਦਾ ਬਿਲਕੁਲ।
ਹਾਂਜੀ, ਉਹ ਉੱਥੋਂ ਪਤਾ ਲੱਗਣ ਲੱਗ ਪਿਆ ਹਾਂ ਕੁਛ ਫਰਕ ਪੈਣ ਲੱਗਾ। ਫਿਰ ਤੀਹ ਦਿਨਾਂ 'ਚ ਕਾਫੀ ਫਰਕ ਪੈ ਗਿਆ, ਜਿੱਦਾਂ ਜਾਂ ਸੋਜ ਵੀ ਉਤਰਨ ਲੱਗ ਪਈ ਜਾਂ ਸੋਜ ਪੈਣੋਂ ਹਟ ਗਈ। ਉਹਨਾਂ ਨੇ ਡੈਡੀ ਹੁਣਾਂ ਨੇ ਪੈਰ ਲਮਕਾ ਕੇ ਬਹਿਣਾ ਵੀ ਸੋਜ ਪੈ ਜਾਵੇ ਨਾ, ਪਰ ਸੋਜ ਨਹੀਂ ਪੈਣੀ। ਕਾਫੀ ਇੱਦਾਂ ਕਰਦੇ ਵੀ ਦੇਖ ਸੋਜ ਨਾ ਪੈ ਜਾਵੇ, ਪਰ ਪੰਜਾਹ ਦਿਨਾਂ ਦੇ ਵਿੱਚ ਕਾਫੀ ਫਰਕ ਪੈ ਗਿਆ ਸੀ, ਮਤਲਬ ਸੱਠ ਸੱਤਰ ਪਰਸੈਂਟ ਤੋਂ ਫਰਕ ਪੈ ਗਿਆ ਸੀ, ਮਤਲਬ ਸੌ ਦਿਨ 'ਚ ਪੂਰਾ ਫਰਕ ਪੈ ਗਿਆ ਹੈ।
ਓਕੇ ਓਕੇ, ਤੁਸੀਂ ਸੌ ਦਿਨ ਦਾ ਕੋਰਸ ਕੀਤਾ, ਤੁਹਾਡੇ ਕਹਿਣ ਦਾ ਭਾਵ ਕੀ ਹੈ ਵੀ ਬਿਲਕੁਲ ਓਕੇ ਨੇ।
ਹਾਂਜੀ ਹਾਂਜੀ।
ਅੱਜ ਕੋਈ ਦਵਾਈ ਕੋਈ ਚੱਲ ਰਹੀ ਹੋਵੇ?
ਨਹੀਂ ਨਹੀਂ, ਦਵਾਈ ਨਹੀਂ ਚੱਲ ਰਹੀ, ਨਹੀਂ ਨਹੀਂ।
ਕੋਈ ਦਵਾਈ ਨਹੀਂ। ਵਜਨ ਕਿੰਨਾ ਘਟ ਗਿਆ?
ਵਜਨ ਹੁਣ ਤਿਰਾਸੀ ਕਿੱਲੋ 'ਤੇ ਆ ਗਿਆ ਆ, ਇੱਕ ਸੌ ਪੰਦਰਾਂ।
ਇੱਕ ਸੌ ਪੰਦਰਾਂ ਕਿਲੋ ਤੋਂ।
ਹਾਂਜੀ ਹਾਂਜੀ।
ਓਕੇ, ਹੁਣ ਕੋਈ ਮੈਡੀਸਿਨ ਨਹੀਂ ਯੂਜ਼ ਕਰ ਰਹੇ?
ਨਹੀਂ ਨਹੀਂ ਕੋਈ। ਹੁਣ ਜਿੱਦਾਂ ਮੈਂ ਚਲੋ ਮੈਂ ਮੈਂ ਕੰਮ ਕਰਦਾ ਹੁੰਦਾ, ਘਰ ਦੇ ਵੀ ਕਰਨਾ, ਬਾਹਰ ਵੀ ਕਰਨਾ, ਜਿੱਦਾਂ ਪੱਠੇ ਵੀ ਪਾਉਣੇ, ਜੋ ਵੀ ਕਰਦੇ ਹੁੰਦੇ ਕਾਰੋਬਾਰ ਹੁੰਦਾ, ਅਤੇ ਉਹ ਨਹੀਂ ਕਰਦੇ ਹੁੰਦੇ।
ਬਿਲਕੁਲ।
ਹੁਣ ਮੈਂ ਪਿੱਛੇ ਘਰ ਦਾ ਨਹੀਂ ਕੋਈ ਪ੍ਰੋਬਲਮ ਹੁੰਦੀ ਮੈਨੂੰ ਹੁਣ।
ਓਕੇ, ਸਾਰਾ ਘਰ ਦਾ ਤੁਹਾਡੇ ਤੋਂ ਬਾਅਦ ਸੰਭਾਲ ਰਹੇ ਨੇ, ਕਿਤੇ ਸਾਰੇ ਛੱਡ ਚੁੱਕੇ ਸੀ।
ਹਾਂਜੀ ਹਾਂਜੀ ਹਾਂਜੀ, ਛੱਡ ਚੁੱਕੇ ਸੀ।
ਤਾਂ ਦੋਸਤੋ, ਇਹ ਧਿਆਨ ਨਾਲ ਗੱਲ ਸਮਝਣ ਵਾਲੀ ਆ। ਐਸੇ ਤਰੀਕੇ ਨਾਲ ਜਿਵੇਂ ਆਪਾਂ ਗੱਲਬਾਤ ਕੀਤੀ ਹੈ, ਦਵਾਈ ਨਹੀਂ ਹੈ, ਸਫਾਈ ਦੇ ਉੱਤੇ ਕੰਮ ਕੀਤਾ ਜਿਹੜੇ ਪੰਜ ਜੂਸ ਨੇ, ਔਰ ਦਵਾਈਆਂ ਤਾਂ ਆਪਾਂ ਪਤਾ ਨਹੀਂ ਕਿੰਨੇ ਸਾਲਾਂ ਤੋਂ ਲੈ ਰਹੇ ਹਾਂ। ਤਾਂ ਦੋਸਤੋ, ਇਹ ਬੋਡੀ ਸਰਵਿਸ ਹੈ ਕੀ ਹੈ, ਤੁਹਾਡਾ ਕੁਐਸਚਨ ਬਣ ਗਿਆ ਹੋਊਗਾ। ਲਿੰਕ ਦਿੱਤਾ ਹੋਇਆ, ਕਲਿੱਕ ਕਰਕੇ ਖੋਲ ਸਕਦੇ ਹੋ, ਔਰ ਕਿੰਨਾ ਟਾਈਮ ਯੂਜ਼ ਕਰਨਾ ਉਹ ਵੀ ਤੁਹਾਨੂੰ ਦਿੱਤਾ ਹੋਇਆ। ਤਾਂ ਇਹ ਵੀਡੀਓ ਨੂੰ ਵੱਧ ਤੋਂ ਵੱਧ ਪਰਿਵਾਰਾਂ ਤੱਕ ਸ਼ੇਅਰ ਕਰੋ ਜਿਨ੍ਹਾਂ ਨੂੰ ਇਦਾਂ ਦੀਆਂ ਪ੍ਰੋਬਲਮਾਂ ਹੈਗੀਆਂ ਨੇ। ਤਾਂ ਦੋਸਤੋ, ਤਾਂ ਕਿ ਆਪਾਂ ਕਿਸੇ ਨੂੰ ਬੈਨੀਫਿਟ ਦੇ ਸਕੀਏ। Thank you ਦੋਸਤੋ।